ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਦੀ ਪੁਲਿਸ ਦੇ ਵੱਲੋਂ ਐਂਬੂਲੈਂਸ ਦੀ ਆੜ ਦੇ ਵਿੱਚ ਚੱਲ ਰਹੀ ਹੈਰੋਇਨ ਦੇ ਧੰਦੇ ਦਾ ਪਰਦਾਫਾਸ਼ ਕੀਤਾ ਗਿਆ। ਤਿੰਨ ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ। ਇਸ ਮਾਮਲੇ ਸੰਬੰਧੀ ਐਸਐਚਓ ਗੁਰਦਰਸ਼ਨ ਸਿੰਘ ਨੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਦੱਸਿਆ ਹੈ ਕਿ ਉਹ ਆਪਣੀ ਪੁਲਿਸ ਪਾਰਟੀ ਸਮੇਤ ਗਸ਼ਤ ਕਰ ਰਹੇ ਸਨ। ਇਸ ਦੌਰਾਨ ਉਹਨਾਂ ਨੂੰ ਪਿੰਡ ਕਾਹਲਾਂ ਵਾਲੀ ਦੇ ਪੁਲ ਤੇ ਇੱਕ ਸ਼ੱਕੀ ਐਂਬੂਲੈਂਸ ਦਿਖਾਈ ਦਿੱਤੀ। ਇਸ ਐਂਬੂਲੈਂਸ ਦੀਆਂ ਤਸਵੀਰਾਂ ਸਕਰੀਨ ਤੇ ਤੁਹਾਡੇ ਨਾਲ ਵੀ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਪੁਲਿਸ ਦੇ ਵੱਲੋਂ ਇਸ ਐਂਬੂਲੈਂਸ ਦੀ ਚੈਕਿੰਗ ਕੀਤੀ ਗਈ ਤਾਂ ਐਂਬੂਲੈਂਸ ਦੀ ਪਿਛਲੀ ਸੀਟ ਤੇ ਤਿੰਨ ਨੌਜਵਾਨ ਕੰਪਿਊਟਰ ਕੰਡਾ ਰੱਖ ਕੇ ਕੋਈ ਨਸ਼ੀਲੀ ਚੀਜ਼ ਤੋਲਦੇ ਹੋਏ ਦਿਖਾਈ ਦਿੱਤੇ ਪੁਲਿਸ ਨੇ ਉਹਨਾਂ ਨੂੰ ਮੌਕੇ ਤੇ ਹੀ ਕਾਬੂ ਕਰ ਲਿਆ ਇਹਨਾਂ ਨੌਜਵਾਨਾਂ ਨੇ ਆਪਣਾ ਨਾਮ ਗੁਰਵਿੰਦਰ ਸਿੰਘ, ਕੁਲਦੀਪ ਸਿੰਘ ਅਤੇ ਰੋਬਿਨ ਮਸੀਹ ਦੱਸਿਆ ਜਿਹੜੇ ਕਿ ਵੱਖੋ-ਵੱਖਰੇ ਪਿੰਡਾਂ ਦੇ ਨਿਵਾਸੀ ਨੇ ਐਸਐਚਓ ਗੁਰਦਰਸ਼ਨ ਸਿੰਘ ਨੇ ਅੱਗੇ ਦੱਸਿਆ ਹੈ ਕਿ ਗੁਰਵਿੰਦਰ ਸਿੰਘ ਕੋਲੋਂ 4 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ ਹੈ ਪੁਲਦੀਪ ਸਿੰਘ ਤੇ ਰੋਬਨ ਮਸੀਹ ਦੇ ਕੋਲੋਂ 3-3 ਗ੍ਰਾਮ ਹੈਰੋਇਨ ਜ਼ਬਤ ਕੀਤੀ ਗਈ ਹੈ। ਗ੍ਰਿਫਤਾਰ ਕਰਨ ਮਗਰੋਂ ਤਿੰਨਾਂ ਨੂੰ ਹੀ ਥਾਣੇ ਲਿਆਂਦਾ ਗਿਆ ਹੈ। ਹੁਣ ਇਹਨਾਂ ਤੇ ਬਣਦੀਆਂ ਧਾਰਾਵਾਂ ਹੇਠ ਮਾਮਲਾ ਦਰਜ ਕਰ ਲਿਆ ਗਿਆ ਤੇ ਇਸ ਐਂਬੂਲੈਂਸ ਨੂੰ ਵੀ ਕਬਜ਼ੇ ਦੇ ਵਿੱਚ ਲੈ ਲਿਆ ਗਿਆ। ਇਸ ਸਬੰਧ ਵਿੱਚ ਐਸਐਚਓ ਗੁਰਦਰਸ਼ਨ ਸਿੰਘ ਹੋਰ ਕੀ ਕੁਝ ਕਹਿ ਰਹੇ ਨੇ ਜਰਾ ਤੁਸੀਂ ਵੀ ਸੁਣੋ। ਆਮ ਲੇਟ ਇਵਨਿੰਗ ਪੁਲਿਸ ਪਾਰਟੀ ਦੇ ਨਾਲ ਗੱਲ ਕਰ ਰਹੇ ਸੀ। ਕਿ ਦੇਖਿਆ ਕਿ ਇੱਕ ਸਰਕਾਰੀ ਐਂਬੂਲੈਂਸ ਸੀਗੀ ਇੱਕ ਕੋਰੀ ਰੋਟੀ ਪੁਆਇੰਟ ਤੋਂ ਸ਼ਿਕਾਰਮਸ਼ੀਆਂ ਵੱਲੋਂ ਰੋੜ ਜਾਂਦਾ ਸੀ ਉਹ ਤੇ ਇੱਕ ਸਾਈਡ ਤੇ ਲਾ ਕੇ ਤੇ ਉਹਦੇ ਵਿੱਚ ਅਸੀਂ ਦੇਖਿਆ ਤੇ ਦੋ ਜਣੇ ਨੇ 도ੜਨ ਦੀ ਕੋਸ਼ਿਸ਼ ਕੀਤੀ ਫਿਰ ਪੁਲਿਸ ਪਾਰਟੀ ਦੀ ਮਦਦ ਨਾਲ ਮੈਂ ਉਹਨਾਂ ਨੂੰ ਕਾਬੂ ਕਰ ਲਿਆ ਤੇ ਜਦੋਂ ਗੱਡੀ ਦੇ ਵਿੱਚ ਚੈੱਕ ਕੀਤਾ ਇੱਕ ਕੰਪਿਊਟਰ ਕੰਡਾ ਜਿਹਦੇ ਨਾਲ ਉਹ ਤੋਲ ਕੇ ਸੀਲ ਕਰਦੇ ਸੀ ਤੇ 10 ਗ੍ਰਾਮ ਹੈਰੋਇਨ ਬਰਾਮਦ ਹੋਈ ਤੇ ਜਿਨ੍ਹਾਂ ਦੇ ਖਿਲਾਫ ਮਕਦਮਾ ਨੰਬਰ 9 ਐਨਡੀਪੀਏ ਸੈਕਟਰ ਅਧੀਨ ਦਰਜ ਕਰਕੇ ਇਹਨਾਂ ਨੂੰ ਰਾਤ ਗ੍ਰਫਤਾਰ ਕਰ ਲਿਆ। ਇਹ ਜਮਾਨਜੋ ਕੋਰਟ ਚ ਪੇਸ਼ ਕੀਤਾ ਜਾਵੇਗਾ। ਇਹ ਇਹਨਾਂ ਦੀ ਪੁੱਛਗਿੱਛ ਤੋਂ ਜੋ ਸਾਹਮਣੇ ਆਏਗਾ ਇਹ ਇਹਨਾਂ ਨੇ ਕਿੱਥੋਂ ਹੈਰੋਂ ਦੀ ਖਰੀਦ ਕੀਤੀ ਹੈ। ਉਹ ਫਿਰ ਗਾਂ ਸਾਰਾ ਫਰਦਰ ਫਰਦਰ ਇਨਕੁਆਰੀ ਚ ਹੋਏਗਾ। ਉਹ ਜੋ ਰਿਕਵਰੀ ਹੋਏਗੀ ਆਦੀ ਨੂੰ ਦੱਸ ਦਿੱਤਾ ਜਾਵੇਗਾ। ਉਹਨਾਂ ਦਾ ਨਾਮ ਹੈਗਾ ਗੁਰਵਿੰਦਰ ਸਿੰਘ son of ਗੁਰਦੀਪ ਸਿੰਘ ਕਾਲਾਵਾਲੀ ਦਾ ਹੈਗਾ। ਇਓ ਐਂਬੂਲੈਂਸ ਚ ਲੰਦਾ ਵਾ ਇਹਦੇ ਨਾਲ ਜਿਹੜੇ ਦੋ ਜਣੇ ਆ ਉਹ ਕੁਲਦੀਪ ਸਿੰਘ ਸਾਨੂੰ ਉਹ ਮਹਿੰਦਰ ਸਿੰਘ ਅਬਦਾਲਪਿੰਡ ਦਾ ਰੋਬਨ ਮਸੀ ਸਾਨੂੰ ਸਾਬਰ ਮਸੀ ਖਾਸਾਵਾਲੀ ਦਾ ਇਹ ਤਿੰਨੇ ਜਣੇ ਵਿੱਚ ਬੈਠ ਕੇ ਇਹਦੇ ਕੋਲੋਂ ਗੁਰਵਿੰਦਰ ਸਿੰਘ ਦੇ ਕੋਲੋਂ ਇਹ ਖਰੀਦ ਰਹੇ ਸੀ ਤੇ ਇਹ ਜਿਹੜੀ ਬੜੀ ਬੁਰੀ ਖਬਰ ਆ ਕਿ ਇੱਕ ਪਾਸੇ ਉਹ ਯੂਜ਼ ਕਰ ਰਹੇ ਨੇ ਸਰਕਾਰੀ ਐਂਬੂਲੈਂਸ ਦਾ ਇਹ ਸਾਰੀਆਂ ਚੀਜ਼ਾਂ ਇਹਨਾਂ ਕੋਲੋਂ ਰਾਤ ਐਂਬੂਲੈਂਸ ਕੰਪਿਊਟਰ ਕੰਡਾ ਇਹ 10 ਗ੍ਰਾਮ ਹੈ ਰੋਣ ਕਬਜ਼ੇ ਚ ਲੈ ਲਈ ਗਈ ਤੇ ਮੁਕੱਦਮਾ ਦਰਜ ਕਰ ਦਿੱਤਾ ਗਿਆ ਅੱਜ ਮਾਨਜੋ ਘੋਟ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਜਾ ਰਿਹਾ ਵਾ ਤੇ ਇਹਨਾਂ ਨੂੰ ਉਹਦੇ ਤੋਂ ਬਾਅਦ ਦੇ ਵਿੱਚ ਜੇਲ੍ਹ ਭੇਜ ਦਿੱਤਾ ਜਾਵੇਗਾ ਸਰਕਾਰੀ ਮੁਲਾਜ਼ਮ ਸੀ ਇਹਦਾ ਮੁੰਡਾ ਸਰਕਾਰੀ ਮੁਲਾਜ਼ਮ ਨਹੀਂ ਸ਼ਾਇਦ ਇੱਕ ਕੰਟ੍ਰੈਕਟਰ ਵੀ ਹਸਤੇ ਸੀ ਗੁਰਵਿੰਦਰ ਸਿੰਘ ਜਿਹਨੇ ਦੱਸਿਆ ਕਿ ਮੈਨੂੰ 24 ਨੂੰ ਇੱਕ ਮਹੀਨਾ ਹੋ ਜਾਣਾ ਇੱਧਰ ਜੁਆਇਨ ਕੀਤੇ ਨੂੰ ਐਜ਼ এ ਡਰਾਈਵਰ ਤੇ ਇਹ ਪਹਿਲਾਂ ਵੀ ਇੱਕ ਪੀਨ ਦੇ ਕੇਸ ਦੇ ਵਿੱਚ ਇਹ ਇਹ ਪਹਿਲਾਂ ਵੀ ਇਹ ਦੋਸ਼ੀ ਸੀਗਾ ਤੇ ਇਹਦੇ ਉੱਤੇ ਪਹਿਲਾਂ ਹੀ ਕਿੰਨੇ ਦਿਨ ਤੋਂ ਮੈਂ ਨਜ਼ਰ ਰੱਖੀ ਹੋਈ ਸੀ ਤੇ ਇਹਦੇ ਮੌਕਰ ਖਾਸ ਇਹਦੇ ਪਿੱਛੇ ਲਾਇਆ ਹੋਇਆ ਸੀ ਤੇ ਇਕਦਮੀ ਇਹ ਇੱਕ ਸਾਈਡ ਤੇ ਲਾ ਕੇ ਥੋੜਾ ਨਹੀਂ ਰਹੀ ਸੀ ਜਦੋਂ ਇਹ ਇਹ ਕਰ ਰਹੀ ਸੀ ਰੰਦਾ ਲੈਂਡ ਦੇਣ ਤੋਲਤੇ ਦੇ ਰਹੇ ਸੀ ਦੂਜੇ ਮੁੰਡਿਆਂ ਨੂੰ ਫਿਰ ਇਹਨਾਂ ਨੂੰ ਮੌਕੇ ਤੋਂ ਹੀ ਕੰਮ ਕਰ ਲਿਆ ਸਰ ਜੀ ਸਰਕਾਰੀ ਐਮਬੂਲੈਂਸ 108 ਜਾਂ ਕੋਈ 108 ਨਹੀਂ ਜਿਹੜੀ ਪਿੰਡਾਂ ਦੇ ਵਿੱਚ ਇੱਕ ਕੈਂਪ ਲਗਾਉਂਦੇ ਨੇ ਇਹ ਅੱਜ ਡਾਕਟਰ ਸਾਹਿਬ ਨੂੰ ਮਿਲ ਕੇ ਤੇ ਇਹ ਫਿਰ ਇਹਦਾ ਨਿਣਾ ਲਿਆ ਜਾਵੇ ਕਿ ਕਿਦੀ ਇਹਨੇ ਕੁਸ਼ਕਿਸ਼ ਦੇ ਵਿੱਚ ਦੱਸਿਆ ਕਿ ਇਹ ਪੀਵੀ 11 ਨੰਬਰ ਐਂਬੂਲੈਂਸ ਹੈ ਇਹ ਕਹਿੰਦੇ ਕਿ ਪਟਿਆਲੇ ਤੋਂ ਇਸ਼ੂ ਹੋਈ ਹੈ ਤੇ ਤਿੰਨ ਪਿੰਡਾਂ ਦੇ ਵਿੱਚ ਅਸੀਂ ਜਾ ਕੇ ਡਾਕਟਰਾਂ ਦੀ ਟੀਮਾਂ ਦੇ ਨਾਲ ਤੇ ਲੋਕਾਂ ਦੀ ਖਬਰਸਾਰ ਲੈਣੇ ਆ ਤੇ ਜਿਹਨੂੰ ਜਿਹਨੂੰ ਦਵਾਈਆਂ ਦੀ ਡਿਮਾਂਡਸ ਆ ਉਹਨਾਂ ਨੂੰ ਦਵਾਈਆਂ ਫ੍ਰੀ ਪ੍ਰੋਵਾਈਡ ਕਰਦੇ ਆ ਗਾਉਂਪਰ ਲੋ ਸਰ ਕਬਜੇ ਚ ਲੈਣੀ ਆ ਹਾਂ ਕਬਜੇ ਦੇ ਵਿੱਚ ਲੈ ਲਈ ਗਈ ਹੈ ਜੀ